ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਫ਼ਤਿਹ ਹੋਣੀ ਚੱਲੇ ਆ ਆਪਣੇ ਨਾਨਕੇ ਤੇ ਵੇਖਦੀ ਆ ਭਲਾ ਵੀ ਕੀ ਕਰਨ ਡਏ ਆ, ਤਿਆਰੀ ਹੋਈ ਕਿ ਨਹੀਂ ਹੋਈ। ਅਜੇ ਮਾਂ ਪੁੱਤਾਂ ਦੀ ਤਿਆਰੀ ਨਹੀਂ ਹੋਈ ਅਜੇ ਤੱਕ। ਹਾਂਜੀ, ਹੋ ਗਈ ਤਿਆਰੀ ਕਿ ਨਹੀਂ?
ਤਿਆਰੀ ਹੋਣ ਡਈ ਬਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਵੇਖ ਲਓ, ਬੜਾ ਚਾਅ ਆ ਰਾਜਵਿੰਦਰ ਨੂੰ, ਅੱਜ ਆਪਣੇ ਪੇਕੇ ਚੱਲੀ ਆ।
ਅਸੀਂ ਚੱਲੇ ਰੱਖੜੀ ਲੈ ਕੇ।
ਕਿੰਨਾ ਕੁ ਚਾਅ ਆ?
ਚਾਅ ਤੇ ਬੜਾ ਵਾ।
ਚਲੋ, ਵਾਹਿਗੁਰੂ ਹਨਾ ਸੁੱਖ ਸੁੱਖਾਂ ਦੀਆਂ ਰੱਖੜੀਆਂ ਲਿਆਉਣ, ਦਿਨ ਵਿਹਾਰ ਲਿਆਉਣ।
ਅਸੀਂ ਕਿਹਾ ਜਾਈਏ, ਪਹਿਲਾਂ ਪਹਿਲਾਂ ਬੰਨ੍ਹ ਆਈਏ ਰੱਖੜੀ, ਫਿਰ ਸਾਡੀ ਉਹ ਭੂਆ ਨੇ ਆਉਣਾ। ਆਹੋ। ਭਾਬੀ ਨੇ ਵੀ ਜਾਣਾ ਰੱਖੜੀ ਲੈ ਕੇ।
ਫ਼ਤਿਹ, ਚੱਲ ਇੱਧਰ ਆ, ਸਤਿ ਸ਼੍ਰੀ ਅਕਾਲ ਬੁਲਾ।
ਫ਼ਤਿਹ, ਕਿੱਥੇ ਚੱਲਾ ਵਾ?
ਦੱਸ ਕਿੱਥੇ ਚੱਲਿਆ ਵਾ? ਨਾਲ ਸਤਿ ਸ਼੍ਰੀ ਅਕਾਲ ਬੁਲਾ। ਵੇਖੋ।
ਸਤਿ ਸ਼੍ਰੀ ਅਕਾਲ ਕਰ ਦੇ।
ਕਰ ਦੋ।
ਕਰ ਦੇ ਪੁੱਤ, ਕਰ ਦੋ।
ਚੱਲ ਕਰ ਦੋ। ਦੱਸ ਦੇ ਕਿੱਥੇ ਚੱਲਿਆ ਅੱਜ? ਕਿੱਥੇ ਚੱਲਿਆ? ਨਹੀਂ, ਨਹੀਂ, ਕਿੰਨਾ ਦੇ ਪਿੰਡ ਚੱਲਿਆ? ਚੱਲ ਦੱਸ ਦੇ।
ਨਾਨੀ ਘਰ।
ਨਾਨੀ ਘਰ ਚੱਲਿਆ, ਨਾਨੀ ਘਰ ਚੱਲਿਆ ਵਾ।
ਇਹ ਤਾਂ ਆਏ ਨੀ ਟੀਪੂ ਸੂਟ ਆਉਣ ਡੇ।
ਚੱਲ ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਹਿ ਦੇ। ਹਾਂ, ਸਤਿ ਸ਼੍ਰੀ ਅਕਾਲ। ਚੱਲ ਇਹ ਵੀ ਕਹਿ ਵੀ ਸਾਰੇ ਠੀਕ ਠਾਕ ਹੋ? ਹਾਂ, ਵੇਖਿਆ?
ਅਸੀਂ ਸਾਰੇ ਵਧੀਆ ਵਾਂ।
ਕਹਿ ਅਸੀਂ ਵੀ ਸਾਰੇ ਠੀਕ ਠਾਕ ਆ। ਵੇਖਿਆ ਹੁਣ ਫ਼ਤਿਹ ਸਾਰਿਆਂ ਦੀ ਰਾਜੀ ਬਾਜੀ ਪੁੱਛਣ ਡਿਆ ਪਿਆ ਆ।
ਕਹਿ ਹੁਣ ਅਸੀਂ ਆਵਾਂਗੇ 2 ਦਿਨ ਰਹਿ ਕੇ।
ਗੱਲ ਸੁਣ ਮੇਰੀ, ਤੇ ਫਿਰ ਨਾਨੀ ਪਿੰਡ ਜਾ ਕੇ ਕਿਹੜੀ ਚੀਜ਼ੀ ਖਾਣੀ ਆ? ਕੁਰਕੁਰੇ ਖਾਣੇ? ਨਹੀਂ ਪੁੱਤ, ਕੁਰਕੁਰੇ ਨਹੀਂ ਖਾਣੇ, ਠੀਕ ਆ? ਹੋਰ ਕੋਈ ਚੀਜ਼ੀ ਖਾ ਲਈਂ। ਤੇ ਲਾਡੋ ਨੂੰ ਮਾਰੀਂ ਨਾ ਉੱਥੇ, ਚੰਗਾ?
ਲਾਡੋ ਕੋਲੋਂ ਰੱਖੜੀ ਕਿੱਥੇ ਬੰਨ੍ਹਾਉਣੀ? ਇੱਥੇ। ਇੱਥੇ ਲਾਡੋ ਨੂੰ ਕੀ ਦੇਣਾ ਗਿਫਟ? ਗਿਫਟ ਕੀ ਦੇਣਾ? ਕੀ ਦੇਣੀ?
ਕੁਰਕੁਰੇ, ਚੱਲ।
ਬਿੱਟੋ ਦੇਣੀ ਉਹਨੂੰ।
ਬਿੱਟੋ, ਅੱਛਾ, ਬਿੱਟੋ ਦੇਣੀ ਆ?
ਉਹਨੂੰ ਬਿੱਟੋ।
ਚਲੋ ਠੀਕ।
ਨਿੱਕੀ ਆ ਨਾ, ਉਹ ਬਿੱਟੋ ਖਾਂਦੀ, ਕੁਰਕੁਰੇ ਕੌੜੇ ਆ। ਇਹ ਨਹੀਂ ਲੈ ਕੇ ਪੁੱਤ, ਆਪਾਂ ਆਣ ਕੇ ਪੜ੍ਹਾਂਗੇ, ਠੀਕ ਆ?
ਹੋਰ ਫਿਰ ਕੋਈ ਗੱਲਬਾਤ? ਆ ਜਾਇਓ ਛੇਤੀ, ਜਾ ਕੇ ਬਹਿ ਨਾ ਜਾਇਓ, ਠੀਕ ਆ?
ਇਹ ਠੀਕ ਆ ਦਾਦੀ।
ਸਕੂਲ ਵੀ ਜਾਣਾ ਆ, ਨਹੀਂ ਤਾਂ ਮੈਡਮਾਂ ਨੇ ਕੁੱਟਣਾ ਆ।
ਇਹ 2 ਦਿਨ ਰਹਿਣਾ ਦਾਦੀ ਅਸੀਂ, 2।
ਚਲੋ ਠੀਕ ਆ, ਤੇ ਉੱਥੇ ਮੰਮਾ ਕੋਲ ਕੁੱਟ ਨਾ ਹੁਣ ਖਾਈਂ। ਜੇ ਮੰਮਾ ਮਾਰੂਗੀ ਤੇ ਮੈਨੂੰ ਦੱਸ ਦੀਂ ਆ ਕੇ, ਠੀਕ ਆ?
ਕਿੱਥੇ ਕੁੱਟ ਪੈਂਦੀ?
ਹਾਏ ਹਾਏ, ਮਰ ਜਾ, ਇੱਥੇ ਨਹੀਂ ਮੰਮਾ ਕੁੱਟ, ਇੱਥੇ ਮੰਮਾ ਕੋਲ ਕੁੱਟ ਪੈਂਦੀ ਆ।
ਜਦੋਂ ਇਲਟਾ ਕਰਦਾ ਫਿਰ ਇੱਕ ਵੱਜ ਵੀ ਜਾਂਦੀ, ਚੱਲ ਕੋਈ ਨਹੀਂ। ਏਦਾਂ ਹੈਗਾ ਚਲਾਕ।
ਚਲੋ ਫਿਰ।
ਚਲੋ ਚੱਲੀਏ ਫਿਰ। ਚਲੋ ਲਾਉਨੇ ਭਾਜੀ ਨੂੰ ਫੋਨ, ਉਹਨੇ ਕਹਿੰਦੇ ਟਾਂਡੇ ਚੜ੍ਹਾਇਓ ਸਾਨੂੰ।
ਆਹੋ, ਚਲੋ ਆਪਾਂ ਤੁਹਾਨੂੰ ਗੱਡੀ 'ਚ ਉੱਥੋਂ ਟਾਂਡੇ ਚੜ੍ਹਾ ਕੇ ਆਉਂਦੇ ਆ, ਠੀਕ ਆ?
ਤੇ ਮੇਰੀ ਚੱਪਲ ਕਿੱਥੇ ਰੱਖੀ ਫ਼ਤਿਹ ਨਵੀਂ? ਹਾਂ।
ਟਾਈਮ ਬਹੁਤ ਹੋ ਗਿਆ, ਛੇਤੀ ਕਰ ਲਓ।
ਆਹੋ, 1 ਵੱਜ ਗਿਆ।
ਬਾਕੀ ਗੱਲ ਏਦਾਂ ਵਾ ਵੀ ਸ਼ੇਰਾ ਵੀ ਨਹੀਂ ਇੱਥੇ, ਤੇ ਇਹ ਵੀ ਮਾਂ ਪੁੱਤ ਜਦੋਂ ਚੱਲ ਜਾਂਦੇ ਆ ਤੇ ਮੇਰਾ ਤੇ ਕੱਲੀ ਦਾ ਬਿਲਕੁਲ ਘਰ ਸੱਚੀ ਦਿਲ ਨਹੀਂ ਗਾ ਲੱਗਦਾ।
ਹੈ ਵੀ ਤੇ ਅਸੀਂ ਤਿੰਨੇ ਜਣੇ ਹੀ ਆ।
ਚਲੋ ਓਦਾਂ ਬੀਬੀ ਵੀ ਹੈਗੀ ਆ ਸਾਡੀ, ਪਰ ਬੀਬੀ
ਦੂਜੇ ਜਾਣੇ ਹੁੰਦੀ ਆ। ਦੂਜੇ ਜਾਣੇ ਸਾਰੇ ਘਰ ਆ, ਬੀਜੀ ਇੱਥੇ ਹੀ ਰਹਿੰਦੇ ਆ, ਪਰ ਫੇਰ ਵੀ ਫਰਕ ਤੇ ਪੈ ਹੀ ਜਾਂਦਾ ਥੋੜਾ ਬਹੁਤਾ।
ਫਰਕ ਤੇ ਪੈਂਦਾ ਹੀ ਆ। ਚੱਲ ਇਹ ਆ ਕਿ ਦੋ ਜਣੇ ਹੋਣ ਵਾਲਾ ਰੌਣਕ ਲੱਗੀ ਰਹਿੰਦੀ ਆ।
ਚਲੋ, ਓਦਾਂ ਬੀਜੀ ਲਾਗੇ ਆ ਜਾਂਦੇ ਆ ਮੇਰੇ ਕੋਲ, ਓਦਾਂ ਵੀ ਸਾਰਾ ਦਿਨ ਇੱਥੇ ਹੀ ਰਹਿੰਦੇ ਆ, ਪਰ ਫੇਰ ਵੀ ਇਹਦੇ ਬਗੈਰ ਹੁਣ ਜੀ ਨਹੀਂ ਨਾ ਲੱਗਦਾ ਆ ਜਿਹੜਾ ਵਾ।
ਇਹਨੂੰ ਬੜਾ ਸਾੜਾ ਪੈਣ ਡਿਆ ਸੀ। ਮੰਨੀ ਦੇ ਉਹਦਾ ਫੋਨ ਆਉਣ ਡਿਆ ਮੰਨੀ ਦਾ, ਤੇ ਮੰਮੀ ਉਹਨੂੰ ਗੁੱਲੂ ਗੁੱਲੂ ਕਹਿਣ ਡਈ। ਮਾਂ ਨੂੰ ਤੇ ਕਹਿੰਦਾ ਵੀ ਮੈਂ ਤੇਰਾ ਗੁੱਲੂ, ਉਹ ਨਹੀਂ ਤੇਰਾ ਗੁੱਲੂ।
ਆਹੋ, ਇਹ ਕਹਿੰਦਾ ਵਾ ਵੀ ਮੈਨੂੰ ਕਹੋ ਤੇ ਉਹਨੂੰ ਨਹੀਂ ਕਹਿਣਾ, ਮਾਂ ਨੂੰ ਨਹੀਂ ਕਹਿਣਾ, ਮੈਨੂੰ ਕਹਿਣਾ ਆ। ਬੜਾ ਤੰਗ ਹੋਣ ਡਿਆ ਸੀ।
ਤੂੰ ਕਿਹਦਾ ਕਾਕਾ ਆ? ਤੂੰ ਗੁੱਲੂ ਕਿਹਦਾ ਗੁੱਲੂ? ਮੇਰਾ ਗੁੱਲੂ। ਦਾਦੀ ਦਾ ਕੀ ਆ?
ਬਾਕੀ ਨਾ ਕਮੈਂਟ ਵੀ ਆਏ ਸੀ ਵੀ ਮਣੀ ਦੀਦੀ ਉਹਨਾਂ ਕਹੋ ਆਪਣਾ ਵਲੌਗ ਬਣਾ ਕੇ ਪਾਉਣ, ਤੇ ਗੱਲ ਏਦਾਂ ਵਾ ਵੀ
ਉੱਥੇ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ।
ਸਹਿਜ ਕੰਮ ਤੇ ਹੁੰਦਾ ਵਾ ਤੇ ਮਣੀ ਘਰ ਹੁੰਦੀ ਆ। ਮਣੀ ਤੇ ਹੁਣ ਚਲੋ ਉਹਨਾਂ ਦੀ ਮੰਮਾ ਵੀ ਉੱਥੇ ਹੀ ਆ, ਪਰ ਇਹ ਆ ਵੀ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਹੁਣ, ਤੇ ਉਹ ਓਦਾਂ ਇੰਸਟਾ ਤੇ ਉਹ ਪਾਉਂਦੇ ਰਹਿੰਦੇ ਆ, ਦਾਦੀ ਪੋਤਾ ਦੋਵੇਂ ਜਾਣੇ।
ਏਦਾਂ ਤੁਹਾਨੂੰ ਪਤਾ ਹੈ ਬਾਹਰ ਜਾ ਕੇ ਕਿੱਥੇ ਟਾਈਮ ਲੱਗਦਾ ਵਾ, ਏਦਾਂ ਹੀ ਲੰਘ ਜਾਂਦਾ ਸਾਰੀ ਦਿਹਾੜੀ।
ਤੇ ਵਲੌਗ ਨਾ ਉਹਨਾਂ ਕੋਲ ਵਲੌਗ ਪਾਏ ਜਾਂਦੇ ਆ ਨਾ ਵੀਡੀਓ, ਬਸ ਇੰਸਟਾ ਤੇ ਉਹਨਾਂ ਨੂੰ ਤੁਸੀਂ ਵੇਖਿਆ ਕਰੋ। ਬਾਕੀ ਮੈਂ ਵੇਖਦੀ ਆ, ਕਮੈਂਟ ਪੜ੍ਹਦੀ ਹੁੰਦੀ ਆ, ਸਾਰੇ ਜਾਣੇ ਬਹੁਤ ਪਿਆਰ ਦਿੰਦੇ ਆ। ਇਮਾਨ ਨੂੰ ਸਾਰੇ ਕਹਿੰਦੇ ਹੁੰਦੇ ਆ ਵੀ ਬਹੁਤ ਸੋਹਣਾ, ਬਹੁਤ ਸੋਹਣਾ ਆ, ਮਣੀ ਵਰਗਾ ਵੀ ਆ, ਸਹਿਜ ਵਰਗਾ ਵੀ ਆ, ਤੇ ਬੜਾ ਸੋਹਣਾ ਲੱਗਦਾ ਵਾ ਕਿਡੂ ਜਿਹਾ। ਦਾਦੀ ਨਾਲ ਬੜਾ ਖੁਸ਼ ਰਹਿੰਦਾ ਵਾ, ਤੇ ਜਦੋਂ ਦਾਦੀ ਆ ਗਈ ਫਿਰ ਜੀ ਨਹੀਂ ਲੱਗਣਾ ਦਾਦੀ ਦਾ ਵੀ, ਉਹਨੇ ਵੀ ਦਾਦੀ ਲੱਭਣੀ ਆ।
ਉਹਨੇ ਫਤਿਹ ਵਾਂਗੂ ਕਹਿਣਾ ਮੇਰੀ ਦਾਦੀ ਕਿੱਥੇ ਗਈ? ਫਤਿਹ ਹਿੰਦਰ ਕੌਰ ਕਹਿੰਦਾ, ਉਹਨੇ ਰਾਜ ਕੌਰ ਕਹਿਣਾ ਵਾ। ਹਿੰਦਰ ਕੌਰ ਕਹਿੰਦਾ ਮੰਮੀ ਨੂੰ।
ਇਹ ਆਪਣੀ ਮੰਮੀ ਨੂੰ ਵੀ ਰਾਜ ਕੌਰ ਕਹਿਣ ਲੱਗ ਪਿਆ ਤੇ ਮੈਨੂੰ ਵੀ ਇਹ ਹਿੰਦਰ ਕੌਰ ਕਹਿੰਦਾ ਆ।
ਬਾਕੀ ਚਲੋ ਤੁਹਾਨੂੰ ਮਿਲਦੇ ਆ ਫਿਰ ਅੱਗੇ।
ਹੁਣ ਉੱਥੇ ਜਾ ਕੇ
ਫਤਿਹ ਦੇ ਨਾਨਕਿਆਂ ਦੇ ਜਾ ਕੇ ਮਿਲਾਂਗੇ, ਨਾਲੇ ਤਾਂ ਰੱਖੜੀ ਬੰਨਾਂਗੇ ਤੇ ਨਾਲੇ ਤੁਹਾਨੂੰ ਵੀ ਮਿਲਾਵਾਂਗੇ।
ਸਾਰੇ ਜੀਆਂ ਨਾਲ ਮਿਲਾ ਦਿਓ।
ਪਰਸੋਂ ਵੀ ਆਏਂਗੇ ਤੇ ਰੱਖੜੀ ਬੰਨ੍ਹੀ, ਸਾਡੇ ਕੋਲ ਟਾਈਮ ਨਹੀਂ ਲੱਗਣਾ। ਸਾਰਿਆਂ ਤੋਂ ਲੇਟ ਅਸੀਂ ਰੱਖੜੀ ਬੰਨ੍ਹੀ ਆ। ਲੱਕੀ ਦੀ ਬੰਨ੍ਹਦਾ ਤੇਰੇ? ਪੈਸੇ ਜ਼ਿਆਦਾ ਲਊਂਗੀ ਕਿ? ਕਿਉਂ ਭਾਬੀ? ਆ ਜਾ ਪੁੱਤ, ਤੂੰ ਵੀ ਬਣਾ ਰੱਖੜੀ।
ਖੋਲ੍ਹਿਆ ਨਹੀਂ ਉਹ।
ਖੋਲ੍ਹ ਲੈਣਾ ਵਾ। ਲੈ ਵੀ ਭਾਬੀ, ਤੇਰੇ ਬੰਨ੍ਹ ਦਈਏ। ਭਾਬੀਆਂ ਦੇ ਵੀ ਰੱਖੜੀ ਬੰਨ੍ਹੀ ਦੀ ਆ। ਥੋੜੀ ਹੁੰਦਾ ਰੱਖੜੀ ਨਾ।
ਓਡਾ ਗੁੱਟ ਨਹੀਂ ਜਿੱਡੀ ਰੱਖੜੀ ਬੰਨ੍ਹਤੀ।
ਲੈ ਵੀ। ਡੱਬਾ ਸਾਡਾ ਮੁੱਕ ਗਿਆ, ਹੁਣ ਥੋੜਾ ਜਿਹਾ ਰਹਿ ਗਿਆ। ਪਰਸੋਂ ਦੇ ਅਸੀਂ ਆਣ ਕੇ ਰੱਖੜੀ ਬੰਨ੍ਹਣ ਡਏ ਆ।
ਫਤਿਹ ਤੂੰ ਵੀ, ਫਤਿਹ ਦੀ ਰੱਖੜੀ ਤੇ ਰਹਿ ਗਈ, ਲਾਡੋ ਨੇ ਬੰਨਣੀ। ਲਾਡੋ ਸੌਂ ਗਈ ਹੁਣ।
ਆਹੋ।
ਪਿੰਡ ਬਾਹਰ ਜਾ ਕੇ।
ਬਸ।
ਕੀ ਕਹਿੰਦਾ ਯਾਰ?
ਮੈਂ ਛੱਡਿਆ ਦਾਦੀ ਨੂੰ, ਦਾਦੀ ਨੂੰ ਸਾਰਾ ਕੁਝ ਘਰ ਇੱਕੋ ਥਾਂ ਕਰਦਾ।
ਫਤਿਹ ਕਿੱਦਾਂ ਬੈਠਾ ਬੈਠਾ ਜਾਂ ਚੂੜਾ ਪੈਣ ਡਿਆ ਹੁੰਦਾ। ਫਤਿਹ, ਤੇਰੀਆਂ ਤਾਂ ਰੱਖੜੀਆਂ ਬੜੀਆਂ ਸੋਹਣੀਆਂ ਵਾ।
ਫਤਿਹ।
ਬਸ ਜੀ ਕੋਈ ਇਦਾਂ ਹੀ ਕੋਈ ਨਹੀਂ ਖੁੱਲੀ ਉਹਦੇ। ਚੱਲ।
ਆ ਫਤਿਹ।
ਫਤਿਹ ਵੇਖ ਮੋਟੂ ਪਤਲੂ ਵਾਲੀ। ਇਹ ਕੀ ਆ?
ਇੰਗਲੈਂਡ।
ਨਹੀਂ, ਇਹ ਕੀ ਚੀਜ਼ ਵਾ?
ਇਹ ਕਾਰਟੂਨ ਹੀ ਆ।
ਅੱਛਾ, ਉਹ ਤੇ ਮੋਟੂ
ਨਾਮ ਦੱਸ, ਉਹ ਨਾਮ ਨਹੀਂ ਪਤਾ, ਨਾਮ ਦੱਸ ਉਹਨਾਂ ਦਾ, ਇਹਦਾ ਨਾਮ ਨਹੀਂ ਪਤਾ। ਫਤਿਹ, ਸੋਹਣੀ ਆ।
ਇਹਨੂੰ ਵੀ ਭੀੜੀ ਕਰ ਹੁੰਦੀ ਨਹੀਂ ਆ।
ਸੋਹਣੀ ਆ।
ਅੱਛਾ, ਇਹ
ਆ ਸੋਹਣੀ ਆ।
ਲੈ ਜਸ਼ਨ, ਮੈਂ ਤੇਰੇ ਬੰਨਾ ਕੀ ਦਊਂਗਾ?
ਕੁੱਕੜੀ ਦੇ ਦੂੰਗਾ।
ਆਹੋ, ਕੁੱਕੜ ਲੈ ਜਿਓ।
ਹਾਂ।
ਕੁੱਕੜੀ ਆ ਮੈਂ ਤਾਂ ਦੇਣ ਵਾਲੀ।
ਆਈ ਆ ਆਈ ਕੁੱਕੜ ਨਹੀਂ ਅੜਗੀ ਲੈ।
ਕੁੱਕੜ ਜਿਹੜਾ ਬਾਹਰ ਚਲ ਗਿਆ ਤੇ ਕੁੱਕੜ ਕਿਉਂ ਰੱਖਣੇ?
ਬੱਕਰੀਆਂ ਲੈ ਜਾਓ। ਆਹੋ।
ਲੈ ਜਾਓ, ਬੱਕਰੀਆਂ ਵੇਚਣੀਆਂ ਫ੍ਰੀ ਲੈ ਜਾਓ ਤੁਸੀਂ।
ਵੇਚ ਲੈਣਗੇ, ਫੋਰ ਸੇਲ। ਇਹ ਮਾਮੇ ਦੀ
ਆ ਮੇਰੀ ਫੇਲ ਆਈ ਹੈ, ਦੱਸ।
ਬੰਨਣੀ ਕੋ ਹੈ ਆਪਾਂ ਨਾਜੂ ਤੇ ਬੰਨਦੇ ਫਿਰ, ਠੀਕ ਆ?
ਮੇਰੀ ਪੋਤੀ ਦੀ ਨਾਲ ਤੇ ਰੱਖੜੀ ਬਣਾਉਣੀ ਹੈ।
ਤੇਰੀ ਵੀ ਬੰਨਣਾ ਹੈ।
ਕੀ ਖਾਣਾ ਵਾ, ਪਨੀਰ ਦਾ ਕਿ
ਪਹਿਲਾਂ ਵੀਰ ਦੇ ਬੰਨ ਲਓ ਤਿੰਨੇ ਜਾਣੀਆਂ।
ਜੋ ਮਰਜ਼ੀ ਖਾ ਥੋੜਾ ਜਿਹਾ।
ਜਸ਼ਨ ਪਾ।
ਰੁਕ ਜਾ।
ਅੱਛਾ, ਇੱਧਰ ਫਤਿਹ ਨੂੰ ਵੀ ਖਵਾ ਦੋ।
ਲੈ ਫਤਿਹ, ਪਾਲਾ ਮੈਨੂੰ ਬੁੱਧੂ ਨਹੀਂ ਆ, ਖਾ ਲੋ।
ਪਾ ਲਾ ਰਸਗੁੱਲਾ ਖਾਣਾ।
ਰੁਕ ਜਾ, ਉਹਨੂੰ ਬੰਨ ਲੈਣੇ ਫਿਰ ਤੂੰ।
ਮੈਂ ਬਣਦੀ ਆ। ਕੀ ਖਾਣਾ? ਲੈ।
ਨਾਜ।
ਰਸਗੁੱਲਾ ਖਾ ਲਾ।
ਨਾਜ।
ਬੰਨੋ ਰਕਸ਼ਾ ਬੰਧਨ।
ਹੁਣ ਨਾਜੋ ਦੀ ਵਾਰੀ।
ਫਤਿਹ ਤੇ ਜਦੋਂ ਮੈਂ ਉਹਨਾਂ ਦੇ ਪਾਲੇ ਮਰਗੇਂਦ ਉਹਨਾਂ ਦੇ ਰੱਖੜੀ ਬੰਨਣ ਗਈ ਸੀ, ਇਹ ਦੋਵਾਂ ਦੇ ਪਾਲੇ ਤੇ ਮਰਗੇਂਦ ਦੇ ਗੱਭੇ ਬਹਿ ਗਿਆ। ਉਹਦੇ ਬੰਨੀ, ਉਹਦੇ ਮੇਰੇ ਵੀ ਕਹਿੰਦਾ ਬੰਨ। ਉਹ ਡੱਬਾ ਚੁੱਕ ਕੇ ਪਾ ਕੇ ਉਹਨੇ ਇੱਕ ਇੱਕ ਪੀਸ ਦੇ ਕੇ ਡੱਬਾ ਲਿਫਾਫੇ 'ਚ ਪਾ ਲਿਆ, ਕਹਿੰਦਾ ਚੱਲੀਏ।
ਖੋਲੀ ਆ, ਖੋਲੀ ਨਾਜੋ ਦੀ ਰੱਖੜੀ।
ਔਰ ਅੱਗੇ ਕਹਿੰਦਾ ਭੈਣ ਕੋਲੋਂ ਵੀਰ ਵੇ ਬਣਾ ਲਾ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ।
ਆ ਵੀ ਨਾਜੋ ਦੀ ਸੋਹਣੀ ਆ।
ਇਹਦੇ ਨਾਲ
ਨਾਜੋ
ਇਹ ਤਾਂ ਜੋ ਕੱਢੀ ਨਹੀਂ
ਇਹਦੇ ਨਾਲੋਂ ਮਿੱਠੀਆਂ ਬਰਾਤਾਂ ਵੀਰ ਵੇ।
ਇਹ ਨਾਜੋ ਦੇ ਬੰਨੀ, ਨਾਜੋ ਦੇ।
ਲਾਡੋ ਦੇ ਰੱਖੜੀ ਬੰਨਣੀ ਕਿਤੇ ਸੌਖੀ ਆ?
ਨਾਜ, ਇੱਧਰ ਦੇਖ।
ਮੇਰੇ ਪੁੱਤ ਦੀਆਂ ਕਿੱਥੇ ਆ? ਅਰੇ ਤੇਰੀਆਂ ਕਿੱਥੇ ਆ? ਸੋਹਣੀਆਂ ਵਾ ਮੇਰੇ ਪੁੱਤ ਦੀਆਂ, ਜਗਦੀਆਂ ਨਹੀਂ ਖਾਣਾ, ਇਹਦੇ ਵਿੱਚ ਰੱਖ ਦੇ।
ਪਰਾਂ ਕਰੀ।
ਰੁਕ ਜਾ, ਰੁਕ ਜਾ, ਰੁਕ ਜਾ, ਇਹਨਾਂ ਨੂੰ
ਇਹ ਜਗਨ ਵਾਲੀ ਹੈ।
ਇਹਨਾਂ ਕੋਲ।
ਕਿੱਡੇ ਮਜ਼ੇ ਨਾਲ ਬਣਾਉਣ ਡਈ ਆ।
ਆ ਜਗੀ ਨਹੀਂ ਤੁਹਾਡੀ।
ਉੱਤੋਂ ਜਗਣੀ ਆ, ਉੱਤੋਂ ਨੱਪ ਕੇ। ਉਹ ਵੇਖ ਹਾਂ, ਉਹਦੇ ਭੀੜ ਹੋਈ ਵਿਚਾਰੀ ਦੀ, ਮੂੰਹ ਅੱਡਿਆ ਗਿਆ।
ਜਗਦੀ ਨਾ ਜਾਵੇ। ਲਾਡੂ, ਆ ਦੇਖ ਤੇਰੀ ਰੱਖੜੀ ਬੰਨ੍ਹਾਂ। ਸਹੀ ਹੈ।
ਮੈਂ ਕਿਹਾ ਨਿਆਣਿਆਂ ਨੇ ਗਾਨੇ ਕਹਿੰਦੇ ਗਾਨੇ ਵੱਲੋਂ ਇੱਕ ਘੜੀ ਸੋਹਣੀਆਂ ਲੱਗਣ ਨੂੰ ਬੰਨਣੀਆਂ ਆ।
ਆਲੂ ਮੈਂ ਵੀ ਏਦਾਂ ਇਹਨਾਂ ਦੀਆਂ ਲਿਆਈ ਆ। ਮੈਂ ਕੱਲ ਨੂੰ ਫਿਰ ਬੰਨੂੰਗੀ।
ਢਿੱਲੀ ਜਿਹੀ ਬੰਨ੍ਹਾਂ।
ਮੈਂ ਇੱਕੋ ਜਿਹੀਆਂ ਦੋ ਲਿਆਈ ਆ।
ਦੋ ਹੀ ਆ। ਚਲੋ ਨਾ।
ਕੱਲ ਨੂੰ ਲਾਡੋ ਤੇਰੇ ਬੰਨੂਗੀ ਨਾ।
ਆਹੋ।
ਅੱਜ ਇੱਥੇ ਬੰਨ੍ਹੀ ਆ, ਕੱਲ ਨੂੰ ਲਾਡੋ ਬੰਨੂਗੀ, ਠੀਕ ਆ?
ਇਹ ਕਿਹਦੇ ਆ?
ਇਹ
ਆਈਏ। ਖੜ ਜਾ।
ਲਾਡੋ।
ਇਹਨੂੰ ਦੱਬ ਇੱਥੋਂ, ਇੱਥੋਂ ਦੱਬ ਇਹਨੂੰ।
ਆ ਰਹੀ ਤੇ ਸੋਹਣੀ ਆ ਨਾ।
ਉਹ ਆਪ ਹੀ ਦੱਬ।
ਬੁੱਢੀ, ਪੈਸੇ ਲਿਆ, ਤੁਹਾਨੂੰ ਪੈਸੇ ਵੀ ਤਾਂ ਦਵੇ।
ਇਹ ਪੈਸੇ ਨਹੀਂ ਨਾ ਲੈਣੇ, ਉਹ ਤੇ ਬੀਬੀ ਤੂੰ ਦੇਣੇ ਆ, ਇਹਨੇ ਕੀ ਦੇਣਾ ਵਾ?
ਮੈਂ ਤਾਂ ਬਹੁਤ ਵਧੀਆ।
ਇਹਦੇ ਕੋਲ ਕੁਛ ਵੀ ਨਹੀਂ।
ਦੋਵੇਂ ਭੈਣਾਂ ਨੂੰ ਮੂੰਹ ਮਿੱਠਾ ਕਰਾ ਦੇ ਕਿ ਹੋਰ ਕੀ।
ਸੋਹਣੀ ਆ ਵਾ। ਵੇ, ਦੀ ਰੱਖੜੀ ਜਗਦੀ ਆ।
ਇੱਥੋਂ ਦੱਬ, ਇਹਨੂੰ ਦੱਬ। ਦੱਬ।
ਚੱਲ ਗੋਪੀ ਨੂੰ ਪੁੱਛ ਟਾਈਮ ਕਿਹੜਾ ਤੇਰਾ ਰੱਖੜੀ ਬੰਨ੍ਹਣ ਦਾ?
ਸਵੇਰੇ 9 ਵਜੇ ਦਾ।
ਕਿ ਰਾਤ 10 ਵਜੇ ਦਾ?
ਚੱਲ ਤੂੰ ਤੇ ਮੇਰੇ।
ਸਵੇਰੇ 9 ਵਜੇ ਦਾ।
ਲਾਡੋ ਚੁੱਪ।
ਮਾਰੋ ਬਿਠਾਓ ਤੇ ਫਰਾਕ ਪਾਈ ਉਹਨੇ।
ਫਤਿਹ, ਤੂੰ ਵੀ ਬਣਾ ਕੇ ਮਾਸੀ ਮੇਰੇ ਬੰਨ੍ਹ ਰੱਖੜੀ।
ਕਿੱਧਰ ਰੰਗ ਬਰੇ ਕਰਨਾ, ਉਹ ਤਾਂ ਥੱਲੇ ਆ ਜਾਣਾ, ਥੱਲੇ ਲਾ ਦੋ।
ਆਏ ਨੀ ਲਾਡੋ, ਤੇਰੇ ਬੰਨ੍ਹਦੀ ਆ।
ਕਿ ਤੂੰ ਕਿੱਥੇ ਬਣਾਉਣੀ ਰੱਖੜੀ? ਸਵੇਰ ਦੀਆਂ ਕਿੰਨੀਆਂ ਬਣਾਈਆਂ ਤੇ ਕਿੱਥੇ ਆ ਰੱਖੜੀ? ਇੱਕ ਵੀ ਨਹੀਂ ਹੱਥ 'ਚ। ਰੱਖੜੀਆਂ ਸਭ ਪੈਰਾਂ 'ਚ ਤੁਰੀਆਂ ਫਿਰਦੀਆਂ ਵਾਂ।
ਸਾਰੇ ਖਾ ਹੋ ਜਾਣਾ। ਚਲੋ ਜੀ, ਆ ਜਾਓ ਭਾਬੀ।
ਓਏ ਮੈਨੂੰ ਬੰਨ੍ਹ ਰੱਖੜੀ, ਅਗਲਾ ਆਪਣੇ ਕੋਲ ਲਿਆਉਂਦਾ ਵਾ ਆਪਣੀ ਵੀ, ਮੈਨੂੰ ਬੰਨ੍ਹ ਉਹ ਮਰਜ਼ੀ ਚੁੱਕ ਕੇ।
ਨਹੀਂ, ਤੇਰੀ ਆਹ ਦੀ ਰੱਖੜੀ ਨਾਜ ਦੀ, ਇਹਦੀ।
ਜਿਹੜੀ ਮਰਜ਼ੀ ਉਹਦੇ ਬੰਨ੍ਹ, ਜਿਹੜੀ ਮਰਜ਼ੀ ਇਹਦੇ ਬੰਨ੍ਹ।
ਇਹ ਨਾਜ ਦੀ ਹੈ।
ਝੱਗਾ ਨਹੀਂ ਪਿਆ ਤੁਹਾਡੇ, ਝੱਗੇ ਦਾ ਵੀ ਨਾਲ।
ਓਏ, ਚਲੋ ਆ ਪਾਈਏ।
ਨੈਟ ਦੀ ਫਰਾਕ ਪਾ ਕੇ ਉਹਨੂੰ ਪਾਤਾ ਵਿਚਾਰੀ ਨੂੰ ਗਰਮੀ 'ਚ।
ਉਹਨੂੰ ਕੋ ਹੋਰ ਪਾਣਾ ਹੈ, ਬੁਰਾ ਲੱਗਣਾ।
ਨਹੀਂ, ਆਹ ਬਹੁਤ ਸੋਹਣਾ ਲੱਗਾ ਸੀ।
ਨੈਟ ਸੋਹਣੀ।
ਆ ਕੋਈ ਨਹੀਂ, ਸਵੇਰੇ ਕੋ ਖੋਲ ਲਾਂਗੇ ਆਪ।
ਇਹ ਫਰਾਕ ਸਿਆਲਾਂ 'ਚ ਸੋਹਣੀ ਲੱਗਣੀ ਆ।
ਕੋਈ ਨਾ, ਦੱਸੋ ਨਾ ਵੀ ਇਹਨੂੰ ਗਿਫਟ ਆਇਆ।
ਇਹ ਕੁੜੀ ਦੀ ਭੂਆ ਸੀ ਕੇ ਲਿਆਈ ਫਰਾਕ ਤੇ ਹੈ ਸੋਹਣੀ, ਚਾਅ ਦੇ ਵਿੱਚ ਪਾਤੀ ਉਹਨੂੰ ਵੀ ਪਾਓ।
ਲੈ।
ਪਾ ਕੇ ਚੈੱਕ।
ਲੈ ਮੇਰੇ ਪੁੱਤ।
ਪਾ ਕੇ ਚੈੱਕ ਕੀਤੀ ਆ ਵੀ ਸਾਈਜ਼ ਵਧੀਆ ਵਾ।
ਅਸੀਂ ਖੋਲ ਲਾਂਗੇ।
ਸਾਰਾ ਖਾ ਲਾ ਸਾਰਾ।
ਹੋਰ ਖਾਓ, ਆਪਣੇ ਹੀ ਆ ਸਾਰੇ, ਖਾ ਲਾ।
ਉਹ ਜਿਹੜੇ ਦੀ ਉਹ ਖਲਾ ਲਿਆ ਹੁਣ ਵਿਚਾਰੇ।
ਇੱਕ ਵੀਹ ਦੀ ਅੱਗੇ ਦਿੱਤੀ ਹੈ।
ਲਾਡੋ, ਕਹਿ ਮੇਰੇ ਵੀ ਰੱਖੜੀ ਬੰਨ੍ਹੋ।
ਅੱਛਾ, ਤੁਸੀਂ ਆ ਲਿਆਂਦੀ ਆ।
ਸਿਆਲ ਜੀ, ਇਹ ਏਦਾਂ ਹੀ ਬੰਨ੍ਹਣਾ ਵਾ।
ਨਹੀਂ ਨਹੀਂ, ਹੈਗਾ।
ਹੈਗਾ ਵਾ।
ਨਾਲ ਐਂ ਕਰ।
ਉਧਰ ਮੇਰੇ ਮੁੰਡੇ ਨੂੰ ਵੇਖੋ, ਉਹ ਤੇ ਲਾਡੋ ਦੀ ਆ। ਅੱਛਾ, ਤੇਰੀ ਆ? ਤੇਰੀ ਆ? ਲਾਡੋ ਦੀ ਆ ਪੁੱਤ ਇੱਕ ਰੱਖੜੀ।
ਆਏ ਹਾਏ, ਨੋ ਹੀ ਹੈ ਨੀਗਾ।
ਨਾ ਉਹ ਖਾ ਲਿਆ ਆ।
ਹਾਂ, ਆ ਨਾਜੋ ਦੀ ਆ, ਨਾਜੋ ਦੀ ਕਿੱਥੇ ਆ? ਨਾਜ ਦੀ ਕਿੱਥੇ ਗਈ? ਅੱਛਾ।
ਉਹਦੇ ਹਾਂ ਬੰਦੇ।
ਕਿਹੜੀ ਆ ਵਾਲੀ?
ਉਦਾਂ ਤੇ ਇਹ ਲਿਆਈ ਸੀ, ਪਰ ਆ ਬੰਦੇ ਉਹਨੇ ਦੇਣੀ ਨਹੀਂ ਹੁਣ।
ਆ ਬੰਨ ਦੀ ਉਹਦੇ।
ਨਹੀਂ, ਉਹ ਬੰਦੇ ਉਹਦੇ, ਉਹਨੂੰ ਵਿਚਾਰੀ ਨੂੰ ਨਹੀਂ ਪਤਾ।
ਆ ਜਾ ਨਾਜ, ਨਾਜ ਦੀ ਰੱਖੜੀ ਬੰਨੀਏ। ਹਾਂ, ਨਾਜ ਦੇਖਦੀ ਆ ਨਾਜ।
ਚੱਲ ਬੰਨੋ, ਅਸੀਂ ਸਵੇਰੇ ਬੰਨਾਂਗੇ।
ਭਾਬੀ ਨੂੰ ਖਵਾਇਆ ਮੈਂ, ਭਾਬੀ ਨੂੰ ਖਵਾ ਦਈਏ।
ਵਲੌਗ ਜੋੜ ਕੇ ਇੱਕੋ ਥਾਂ ਲੱਗਣਾ ਮੁੜ ਕੇ।
ਹਲੋ ਭਾਬੀ ਜੀ, ਲਿਆਓ ਹੁਣ ਕੋਰੇ ਕੋਰੇ ਨੋਟ ਹਨਾ?
ਗਿਫਟ ਦੋ।
ਜਿਹੜੇ ਮਰਜ਼ੀ ਲੈ ਆਓ, ਭਾਵੇਂ 20 20 ਦੇ ਲੈ ਆਓ, ਲੈ ਆਓ।
ਗੋਪੀ ਕਾ ਗਿਫਟ ਦੋ ਹੁਣ।
ਆਹੋ, ਦੇਣਾ ਬਣਦਾ ਨਾ ਇਹਨਾਂ ਦਾ।
ਹਾਂ, ਰੱਖੜੀ ਬੰਨ੍ਹਦੇ ਹੁਣ ਗਿਫਟ ਚਾਹੀਦਾ ਵਾ ਕਿ।
ਲੋਕਾਂ ਨੂੰ ਇੰਨੇ ਇੰਨੇ ਗਿਫਟ ਮਿਲਦੇ ਆ, ਸਾਨੂੰ ਕੀ ਗਿਫਟ ਲੈ ਕੇ ਆਏ ਸਾਡੇ ਲਈ, ਦੱਸੋ ਪਹਿਲਾਂ।
ਤੂੰ ਕੀ ਦੇਣਾ ਮਾਸੀ ਨੂੰ?
ਮਾਸੀ ਨੂੰ ਕੋਲ ਰੱਖੜੀ ਲੈਣੀ, ਰੱਖੜੀ ਲੈਣੀ।
ਨਾਜ।
ਤੂੰ ਮਾਸੀ ਨੂੰ ਕੀ ਦੇਣਾ ਵਾ?
ਨਾਜ ਕਰਦੀ ਆ।
ਤਲਾਸ਼ੀ ਕਰੀ ਜਾਂਦਾ।